ਇਹ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ, ਇਹ ਮੇਰੀ ਅਚੀਵਮੈਂਟ ਆ। ਕਦੇ ਮਹਿਲਾਂ ਵਾਲੇ ਘਰ ਬੈਠੇ ਜਿੱਤ ਜਾਂਦੇ ਤੇ ਕਦੇ ਡਾਕਟਰ ਸਾਹਿਬ ਘਰ ਬੈਠੇ ਝੂਠ ਬੋਲ ਕੇ ਜਿੱਤ ਜਾਂਦੇ ਤੇ। ਤੁਸੀਂ ਦੇਖੋ ਕਿ ਇਹ ਮੇਰੇ ਵਰਕਰਾਂ ਦੀ ਹਿੰਮਤ ਆ, ਲੀਡਰਾਂ ਦੀ ਹਿੰਮਤ ਆ ਕਿ ਸ਼੍ਰੋਮਣੀ ਅਕਾਲੀ ਦਲ ਨੌ ਦੇ ਨੌ ਹਲਕਾ ਇੰਚਾਰਜ ਬੜਾ ਡਟ ਕੇ ਇਹ ਚੋਣ ਲੜ ਰਹੇ ਆ। ਕੱਲ੍ਹ ਤੁਸੀਂ ਦੇਖੋ ਵੀ ਪੂਰਾ ਹੌਟ ਡੇ ਅਠਤਾਲੀ ਡਿਗਰੀ ਟੈਂਪਰੇਚਰ ਦਾ, ਔਰ ਉਸ ਅਠਤਾਲੀ ਡਿਗਰੀ ਟੈਂਪਰੇਚਰ ਤੋਂ ਦੇ ਵਿੱਚ ਪੰਜਾਹ ਹਜ਼ਾਰ ਤੋਂ ਉੱਪਰ ਇਕੱਠ ਹੋਣਾ ਔਰ ਗਰਮੀ ਦੇ ਅੰਦਰ ਲੋਕਾਂ ਦਾ ਚਾਰ ਘੰਟੇ ਬੈਠਿਆ ਰਹਿਣਾ, ਇਸ ਗੱਲ ਦੀ ਗਵਾਹੀ ਭਰਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਦੁਬਾਰਾ ਆ ਰਿਹਾ। ਵਿਰੋਧੀਆਂ ਦੀ ਜ਼ਮਾਨਤਾਂ ਜ਼ਬਤ ਹੋ ਰਹੀਆਂ। ਜਦੋਂ ਇਹਨਾਂ ਦਾ ਸਿੰਘਾਸਨ ਹਿੱਲਿਆ, ਫਿਰ ਪਹਿਲੀ ਵਾਰੀ ਤੁਸੀਂ ਦੇਖੋ ਵੀ ਪ੍ਰਧਾਨ ਮੰਤਰੀ ਨੂੰ ਵੀ ਉਹਨਾਂ ਨੇ ਬੁਲਾ ਲਿਆ, ਉਹ ਵੀ ਕੋਈ ਚਰਚਾ ਨਹੀਂ ਹੋਈ। ਰਾਜਿਆਂ ਦੀ ਡੁੱਬਦੀ ਬੇੜੀ ਨੂੰ ਪ੍ਰਧਾਨ ਮੰਤਰੀ ਜੀ ਵੀ ਨਹੀਂ ਬਚਾ ਸਕਣਗੇ। ਔਰ ਰਾਹੁਲ ਗਾਂਧੀ ਖਾਸ ਤੌਰ ਤੇ ਇੱਥੇ ਆ ਰਿਹਾ। ਮੈਂ ਸਮਝਦਾ ਕਿ ਜੂਨ ਦੇ ਮਹੀਨੇ 'ਚ ਵੋਟ ਪੈਣੀ ਹੈ। ਪਹਿਲੀ ਜੂਨ ਨੂੰ ਰਾਹੁਲ ਗਾਂਧੀ ਜੀ ਦੀ ਦਾਦੀ ਇੰਦਰਾ ਗਾਂਧੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ ਤਾ, ਟੈਂਕਾਂ ਤੋਪਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਿਆ ਤਾ। ਸੋ ਮੈਂ ਬੇਨਤੀ ਕਰਦਾ ਰਾਹੁਲ ਗਾਂਧੀ ਨੂੰ ਵੀ ਤੁਸੀਂ ਜਵਾਬ ਦਿਓ ਵੀ ਕਿਆ ਉਹ ਜ਼ਰੂਰੀ ਥਾ, ਕਿਆ ਤੁਸੀਂ ਉਹਦੇ ਨਾਲ ਸਹਿਮਤ ਆ ਜਾਂ ਨਹੀਂ ਸਹਿਮਤ ਹੈਗੇ। ਜਿਹੜੇ ਉਹਦੇ ਬਾਪ ਨੇ ਬਿਆਨ ਦਿਆ ਤਾ ਵੀ ਜਬ ਬੜਾ ਦਰਖਤ ਗਿਰਤਾ ਹੈ ਨਾ, ਧਰਤੀ ਹਿੱਲਦੀ ਹੈ। ਚੁਰਾਸੀ 'ਚ ਜਿਹੜਾ ਕਤਲੇਆਮ ਕਰਵਾਇਆ, ਅੱਜ ਵੀ ਕਾਂਗਰਸ ਉਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕਰ ਰਹੀ ਆ ਜਿਹੜੇ ਟਾਈਟਲਰ ਵਰਗੇ ਆ, ਸੱਜਣ ਕੁਮਾਰ ਵਰਗੇ ਆ, ਔਰ ਉਹਨਾਂ ਦੇ ਕੇਸ ਲੜ ਰਹੀ ਆ। ਉਹਨਾਂ ਨੂੰ ਸਜ਼ਾਵਾਂ ਦੇਣ 'ਚ ਸਭ ਤੋਂ ਵੱਡੀ ਅੜਚਨ ਕਾਂਗਰਸ ਨੇ ਪੈਦਾ ਕਰੀ ਆ। ਸੋ ਰਾਹੁਲ ਗਾਂਧੀ ਜ਼ਰੂਰ ਜਵਾਬ ਦੇ ਕੇ ਜਾਣ ਵੀ ਉਹ ਇਹਨਾਂ ਮਾੜੇ ਅਨਸਰਾਂ ਦੀ ਪੁਸ਼ਤ ਪਨਾਹੀ ਕਿਉਂ ਕਰ ਰਹੇ ਆ, ਜਾਂ ਤੁਸੀਂ ਅੱਜ ਵੀ ਆਪਣੇ ਬਾਪੂ ਦੀ ਤਰ੍ਹਾਂ, ਆਪਣੀ ਦਾਦੀ ਦੀ ਤਰ੍ਹਾਂ ਇਹਨੂੰ ਠੀਕ ਜਾਇਜ਼ ਜਸਟੀਫਾਈ ਕਰਦੇ ਆ ਕਿ ਨਹੀਂ।